ਦੇ ਰੱਬ ਨੇ ਰੌਣਕਾਂ
ਲਾਈਆਂ ਨੀ ਕਰ ਬਾਪੂ ਦੇ, ਰੱਬ ਨੇ ਰੌਣਕਾਂ ਲਾਈਆਂ ਨੀ ਕਰ ਬਾਪੂ ਦੇ, ਲਾਈਆਂ ਨੀ ਕਰ ਬਾਪੂ ਦੇ, ਰੱਬ ਨੇ ਰੌਣਕਾਂ ਲਾਈਆਂ ਨੀ ਕਰ ਬਾਪੂ ਦੇ।
ਰੱਬ ਨੇ ਰੌਣਕਾਂ ਦਿਨ ਬੜ ਭਾਗੀ ਆਇਆ ਜੀ ਕਰ ਬਾਪੂ ਦੇ,
ਦਿਨ ਬੜ ਭਾਗੀ ਆਇਆ ਜੀ ਕਰ ਬਾਪੂ ਦੇ, ਦਿਨ ਬੜ ਭਾਗੀ ਆਇਆ ਜੀ ਕਰ ਬਾਪੂ ਦੇ।
ਉਹ ਬਜੇ ਢੋਲਕੀ ਛੈਣੇ ਜੀ ਕਰ ਬਾਪੂ ਦੇ,
ਬਜੇ ਢੋਲਕੀ ਸੈਣੇ ਜੀ ਕਰ ਬਾਪੂ ਦੇ, ਬਜੇ ਢੋਲਕੀ ਸੈਣੇ ਜੀ ਕਰ ਬਾਪੂ ਦੇ।
ਉਹ ਲੱਡੂ ਵੰਡ ਦੇ ਹਵੇਲੀ ਵਿੱਚੋਂ ਆਏ, ਸਿੱਧੂ ਸਾਡਾ ਮੋੜੇ ਆ ਗਿਆ।
ਲੱਡੂ ਵੰਡ ਦੇ ਹਵੇਲੀ ਵਿੱਚੋਂ ਆਏ, ਸਿੱਧੂ ਸਾਡਾ ਮੋੜੇ ਆ ਗਿਆ। ਲੱਡੂ ਵੰਡ ਦੇ ਹਵੇਲੀ ਵਿੱਚੋਂ ਆਏ, ਸਿੱਧੂ ਸਾਡਾ ਫੇਰ ਆ ਗਿਆ।
ਓਏ ਹੋਰਾਂ ਨੇ ਖਾਧੀਆਂ ਰੁੱਖੀਆਂ ਤੇ ਮਿੱਸੀਆਂ, ਹੋਰਾਂ ਨੇ ਖਾਧੀਆਂ ਰੁੱਖੀਆਂ ਤੇ ਮਿੱਸੀਆਂ, ਅਸੀਂ ਨੇ ਖਾਧੀਆਂ ਕੁੱਟ ਚੂਰੀਆਂ।
ਅੱਜ ਹੋਈਆਂ ਮੁਰਾਦਾਂ ਜੀ ਪੂਰੀਆਂ, ਅੱਜ ਹੋਈਆਂ ਮੁਰਾਦਾਂ ਜੀ ਪੂਰੀਆਂ, ਮੁਰਾਦਾਂ ਜੀ ਪੂਰੀਆਂ,
ਅੱਜ ਹੋਈਆਂ ਅੱਜ ਹੋਈਆਂ ਮੁਰਾਦਾਂ ਅੱਜ ਹੋਈਆਂ ਵਧਾਈਆਂ ਬਾਪੂ ਸੋਨੂੰ ਵਧਾਈਆਂ ਜੀ,
ਜੀ ਪੂਰੀਆਂ। ਵਧਾਈਆਂ ਬਾਪੂ ਸੋਨੂੰ ਵਧਾਈਆਂ ਜੀ, ਬਾਪੂ ਸੋਨੂੰ ਵਧਾਈਆਂ ਜੀ।
ਵਧਾਈਆਂ ਬਹੁਤ ਬਹੁਤ ਮੁਬਾਰਕਾਂ ਜੀ
ਸਾਰੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿੰਨੇ ਵੀ ਇਸ ਭਰਾ ਇਕੱਠੇ ਹੋ ਗਏ ਜੀ ਸ਼ਾਮਲ ਹੋਏ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਕਿੱਥੋਂ ਆਏ ਸੀ?